ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਡਾਕਟਰ ਰਾਜਗੁਰਬੀਰ ਸਿੰਘ ਚਹਿਲ, ਆਯੁਰਵੈਦਿਕ ਫਿਜ਼ੀਸ਼ੀਅਨ। ਅੱਜ ਗੱਲ ਕਰਾਂਗੇ ਹੈਪੇਟਾਈਟਸ ਬੀ ਬਾਰੇ। ਹੈਪੇਟਾਈਟਸ ਬੀ ਲਿਵਰ ਦੀ ਉਹ ਇਨਫੈਕਸ਼ਨ ਹੈ ਜੋ ਕਿ ਹੈਪੇਟਾਈਟਸ ਬੀ ਵਾਇਰਸ ਦੇ ਨਾਲ ਹੁੰਦੀ ਹੈ। ਮੁੱਖ ਤੌਰ ਤੇ ਇਹ ਦੋ ਤਰ੍ਹਾਂ ਦੀ ਹੁੰਦੀ ਹੈ, ਐਕਿਊਟ ਅਤੇ ਕ੍ਰੋਨਿਕ। ਜਦੋਂ ਇਨਫੈਕਸ਼ਨ ਛੇ ਮਹੀਨਿਆਂ ਤੋਂ ਘੱਟ ਸਮੇਂ ਲਈ ਰਹਿੰਦੀ ਹੈ ਤਾਂ ਉਸ ਨੂੰ ਐਕਿਊਟ ਇਨਫੈਕਸ਼ਨ ਕਿਹਾ ਜਾਂਦਾ ਹੈ। ਜੇ ਕੋਈ ਇਨਸਾਨ ਛੇ ਮਹੀਨਿਆਂ ਤੋਂ ਵੱਧ ਸਮੇਂ ਲਈ ਹੈਪੇਟਾਈਟਸ ਬੀ ਵਾਇਰਸ ਤੋਂ ਗ੍ਰਸਤ ਰਹਿੰਦਾ ਹੈ ਤਾਂ ਉਸ ਨੂੰ ਕ੍ਰੋਨਿਕ ਹੈਪੇਟਾਈਟਸ ਬੀ ਤੋਂ ਗ੍ਰਸਤ ਮੰਨਿਆ ਜਾਂਦਾ ਹੈ। ਕ੍ਰੋਨਿਕ ਹੈਪੇਟਾਈਟਸ ਬੀ ਦੀ ਬਿਮਾਰੀ ਤੋਂ ਗ੍ਰਸਤ ਇਨਸਾਨ ਦੇ ਵਿੱਚ ਲਿਵਰ ਫੇਲੀਅਰ, ਲਿਵਰ ਸਿਰੋਸਿਸ ਅਤੇ ਲਿਵਰ ਕੈਂਸਰ ਹੋਣ ਦੇ ਚਾਂਸਸ ਕਾਫੀ ਜ਼ਿਆਦਾ ਹਾਈ ਹੋ ਜਾਂਦੇ ਹਨ। ਹੈਪੇਟਾਈਟਸ ਬੀ ਦੀ ਬਿਮਾਰੀ ਤੋਂ ਗ੍ਰਸਤ ਬਾਲਗ ਇਨਸਾਨ ਪੂਰੀ ਤਰ੍ਹਾਂ ਸਵਸਥ ਹੋ ਜਾਂਦੇ ਹਨ, ਚਾਹੇ ਉਹਨਾਂ ਦੇ ਲੱਛਣ ਕਿੰਨੇ ਵੀ ਜ਼ਿਆਦਾ ਸੀਰੀਅਸ ਕਿਉਂ ਨਾ ਹੋਣ। ਨਵਜਾਤ ਬੱਚੇ ਅਤੇ ਪੰਦਰਾਂ ਸਾਲ ਦੀ ਉਮਰ ਤੋਂ ਘੱਟ ਉਮਰ ਦੇ ਬੱਚਿਆਂ ਦੇ ਵਿੱਚ ਹੈਪੇਟਾਈਟਸ ਬੀ ਤੋਂ ਗ੍ਰਸਤ ਹੋਣ ਦੇ ਚਾਂਸਸ ਬਹੁਤ ਜ਼ਿਆਦਾ ਹਾਈ ਹੁੰਦੇ ਹਨ। ਹੈਪੇਟਾਈਟਸ ਬੀ ਦੀ ਬਿਮਾਰੀ ਤੋਂ ਬਚਣ ਲਈ ਵੈਕਸੀਨ ਅਵੇਲੇਬਲ ਹੈ। ਸਾਈਨ ਐਂਡ ਸਿੰਪਟਮਸ: ਪੇਟ ਦੇ ਵਿੱਚ ਦਰਦ ਹੁੰਦਾ ਹੈ, ਇਨਸਾਨ ਨੂੰ ਭੁੱਖ ਘੱਟ ਲੱਗਦੀ ਹੈ, ਜੀ ਕੱਚਾ ਹੁੰਦਾ ਹੈ, ਉਲਟੀ ਵਾਂਗੂ ਮਹਿਸੂਸ ਹੁੰਦਾ ਹੈ, ਗੂੜ੍ਹੇ ਰੰਗ ਦਾ ਪਿਸ਼ਾਬ ਆਉਂਦਾ ਹੈ, ਇਨਸਾਨ ਨੂੰ ਬੁਖਾਰ ਮਹਿਸੂਸ ਹੁੰਦਾ ਹੈ, ਜੋੜਾਂ ਦੇ ਵਿੱਚ ਦਰਦ ਹੁੰਦਾ ਹੈ, ਹਰ ਸਮੇਂ ਇਨਸਾਨ ਥਕਾਵਟ ਮਹਿਸੂਸ ਕਰਦਾ ਹੈ, ਉਲਟੀਆਂ, ਇਨਸਾਨ ਦੀ ਪਾਚਨ ਸ਼ਕਤੀ ਘਟ ਜਾਂਦੀ ਹੈ, ਅੱਖਾਂ ਅਤੇ ਸਰੀਰ ਦੀ ਚਮੜੀ ਦਾ ਰੰਗ ਪੀਲਾ ਪੈ ਜਾਂਦਾ ਹੈ, ਥਕਾਵਟ, ਚਿੜਚਿੜਾਪਣ, ਸਰੀਰ ਦਾ ਰੰਗ ਪੀਲਾ ਪੈ ਜਾਂਦਾ ਹੈ, ਸਰੀਰ ਦੇ ਜੋੜਾਂ ਦੇ ਵਿੱਚ ਸੋਜਿਸ਼ ਆ ਜਾਂਦੀ ਹੈ। CAUSES: ਹੈਪੇਟਾਈਟਸ ਬੀ ਵਾਇਰਸ, ਜੋ ਕਿ ਇਨਸਾਨ ਦੇ ਸਰੀਰ ਦੇ ਵਿੱਚ ਇੱਕ ਇਨਫੈਕਟਡ ਇਨਸਾਨ ਦੇ ਬਲੱਡ ਦੇ ਥਰੂ ਐਂਟਰ ਹੁੰਦਾ ਹੈ। ਜਦੋਂ ਇੱਕ ਹੈਪੇਟਾਈਟਸ ਬੀ ਤੋਂ ਗ੍ਰਸਤ ਇਨਸਾਨ ਦਾ ਬਲੱਡ ਕਿਸੇ ਹੈਲਦੀ ਇਨਸਾਨ ਦੇ ਸਰੀਰ ਦੇ ਵਿੱਚ ਐਂਟਰ ਹੁੰਦਾ ਹੈ ਤਾਂ ਹੈਲਦੀ ਇਨਸਾਨ ਨੂੰ ਹੈਪੇਟਾਈਟਸ ਬੀ ਹੋ ਜਾਂਦਾ ਹੈ। ਇਨਫੈਕਟਡ ਬਲੱਡ ਅਤੇ ਬਾਡੀ ਫਲੂਇਡਸ ਜਦੋਂ ਇੱਕ ਹੈਲਦੀ ਇਨਸਾਨ ਦੇ ਸਰੀਰ ਦੇ ਵਿੱਚ ਐਂਟਰ ਹੋ ਜਾਂਦੇ ਹਨ ਤਾਂ ਇਨਸਾਨ ਹੈਪੇਟਾਈਟਸ ਬੀ ਵਾਇਰਸ ਤੋਂ ਗ੍ਰਸਤ ਹੋ ਜਾਂਦਾ ਹੈ। ਛਿੱਕਣ ਜਾਂ ਖੰਘਣ ਦੇ ਨਾਲ ਕਦੇ ਵੀ ਹੈਪੇਟਾਈਟਸ ਬੀ ਦੀ ਬਿਮਾਰੀ ਨਹੀਂ ਹੁੰਦੀ। ਜੇਕਰ ਕੋਈ ਹੈਪੇਟਾਈਟਸ ਬੀ ਤੋਂ ਗ੍ਰਸਤ ਇਨਸਾਨ ਛਿੱਕਦਾ ਜਾਂ ਖੰਘਦਾ ਹੈ ਤਾਂ ਉਸ ਦੇ ਆਸ-ਪਾਸ ਖੜੇ ਹੈਲਦੀ ਇਨਸਾਨ ਨੂੰ ਕਦੇ ਵੀ ਹੈਪੇਟਾਈਟਸ ਬੀ ਨਹੀਂ ਹੁੰਦਾ। Common ways of spread of hepatitis B virus: Hepatitis B ਤੋਂ ਗ੍ਰਸਤ ਇਨਸਾਨ ਦੇ ਸਰੀਰਕ ਤਰਲਾਂ ਜਾਂ ਖੂਨ ਜਾਂ ਸਲਾਈਵਾ ਦੇ ਕੰਟੈਕਟ ਦੇ ਵਿੱਚ ਆਉਣ ਨਾਲ, ਨਾਨ ਸਟਰਲਾਈਜ਼ਡ ਨੀਡਲਸ ਦੀ ਵਰਤੋਂ ਕਰਨ ਨਾਲ, ਸੰਕਰਮਿਤ ਖੂਨ ਨਾਲ ਲਿਬੜੀਆਂ ਹੋਈਆਂ ਸੂਈਆਂ ਦੀ ਦੁਬਾਰਾ ਵਰਤੋਂ ਕਰਨ ਨਾਲ, ਐਕਸੀਡੈਂਟਲ ਨੀਡਲ ਸਟਿਕ ਇੰਜਰੀ ਹੋਣ ਨਾਲ, ਇੱਕ ਗਰਭਵਤੀ ਮਾਂ ਤੋਂ ਉਸ ਦੇ ਪੈਦਾ ਹੋਣ ਵਾਲੇ ਬੱਚੇ ਨੂੰ। ਰਿਸਕ ਫੈਕਟਰਸ: ਇੱਕੋ ਸੂਈ ਨੂੰ ਬਾਰ-ਬਾਰ ਵਰਤੋਂ ਕਰਨ ਨਾਲ, ਇੱਕੋ ਸੂਈ ਨੂੰ ਬਾਰ-ਬਾਰ ਦਵਾਈ ਇੰਜੈਕਟ ਕਰਨ ਲਈ ਵਰਤਣ ਨਾਲ, ਕਿਸੇ ਹੈਪੇਟਾਈਟਸ ਬੀ ਤੋਂ ਗ੍ਰਸਤ ਇਨਸਾਨ ਦੀ ਦੇਖਭਾਲ ਕਰਨ ਨਾਲ। ਜੇਕਰ ਮਾਂ ਹੈਪੇਟਾਈਟਸ ਬੀ ਤੋਂ ਗ੍ਰਸਤ ਹੈ ਤਾਂ ਬਹੁਤ ਜ਼ਿਆਦਾ ਚਾਂਸਸ ਹੁੰਦੇ ਹਨ ਕਿ ਉਸ ਦਾ ਪੈਦਾ ਹੋਣ ਵਾਲਾ ਬੱਚਾ ਵੀ ਹੈਪੇਟਾਈਟਸ ਬੀ ਤੋਂ ਗ੍ਰਸਤ ਹੋ ਸਕਦਾ ਹੈ। ਜੇਕਰ ਕੋਈ ਇਨਸਾਨ ਅਜਿਹੀ ਜਗ੍ਹਾ ਤੇ ਕੰਮ ਕਰਦਾ ਹੈ ਜਿੱਥੇ ਕਿ ਇਨਸਾਨੀ ਖੂਨ ਦੇ ਨਾਲ ਕੰਟੈਕਟ ਹੁੰਦਾ ਹੈ, ਜਿਸ ਤਰ੍ਹਾਂ ਹਸਪੀਟਲਸ ਦੇ ਵਿੱਚ ਕੰਮ ਕਰਨ ਵਾਲੇ ਇਨਸਾਨ, ਐਚ ਆਈ ਵੀ ਜਾਂ ਹੈਪੇਟਾਈਟਸ ਸੀ ਤੋਂ ਗ੍ਰਸਤ ਇਨਸਾਨ, ਜੇਕਰ ਡਾਇਲਿਸਿਸ ਦੀ ਹਿਸਟਰੀ ਹੈ, ਜਾਂ ਜੇਲ੍ਹਾਂ ਵਿੱਚ ਬੰਦ ਕੈਦੀ, ਜਾਂ ਕੋਈ ਇਨਸਾਨ ਕੀਮੋਥੈਰੇਪੀ ਤੋਂ ਗੁਜ਼ਰ ਰਿਹਾ ਹੈ ਜਿਸ ਦੇ ਵਿੱਚ ਉਸ ਦਾ ਇਮਿਊਨ ਸਿਸਟਮ ਵੀਕ ਹੋ ਜਾਂਦਾ ਹੈ, ਜਾਂ ਹੈਪੇਟਾਈਟਸ ਬੀ ਵਾਇਰਸ ਤੋਂ ਗ੍ਰਸਤ ਖੇਤਰਾਂ ਦੇ ਵਿੱਚ ਯਾਤਰਾ ਕਰਨ ਨਾਲ। Complications: chronic liver disease, cirrhosis of liver, liver cancer, liver failure. Who all are at risk? Hepatitis B virus ਤੋਂ ਗ੍ਰਸਤ ਮਾਵਾਂ ਤੋਂ ਪੈਦਾ ਹੋਏ ਨਵਜਾਤ ਬੱਚੇ, ਉਹ ਲੋਕ ਜੋ ਕਿ ਸੂਈਆਂ ਦੀ ਬਾਰ-ਬਾਰ ਵਰਤੋਂ ਕਰਦੇ ਹਨ, ਹੈਲਥ ਕੇਅਰ ਵਰਕਰਸ ਜੋ ਕਿ ਸੰਕਰਮਿਤ ਖੂਨ ਦੇ ਸੰਪਰਕ ਦੇ ਵਿੱਚ ਆਉਣ ਦੇ ਚਾਂਸਸ ਬਹੁਤ ਜ਼ਿਆਦਾ ਹਾਈ ਹੁੰਦੇ ਹਨ, ਡਾਇਲਿਸਿਸ ਕਰਵਾ ਰਹੇ ਪੇਸ਼ੈਂਟਸ, ਐਚ ਆਈ ਵੀ, hepatitis ਸੀ ਤੋਂ ਗ੍ਰਸਤ ਇਨਸਾਨ ਜਿਹੜੇ ਕਿ ਲੋ ਇਮਿਊਨ ਸਿਸਟਮ ਤੋਂ ਗ੍ਰਸਤ ਹਨ। Prevention: hepatitis B virus vaccine. Hepatitis B vaccine ਹਰ ਇਹਨਾਂ ਇਨਸਾਨਾਂ ਲਈ ਅਤੀ ਜ਼ਰੂਰੀ ਹੈ, ਜਿਵੇਂ ਕਿ ਨਵਜਾਤ ਬੱਚੇ, ਉਹ ਸਾਰੇ ਬੱਚੇ ਜਿਨ੍ਹਾਂ ਨੂੰ ਹੈਪੇਟਾਈਟਸ ਬੀ ਵੈਕਸੀਨ ਪਹਿਲਾਂ ਕਦੇ ਵੀ ਨਹੀਂ ਦਿੱਤੀ ਗਈ, ਹੈਲਥ ਕੇਅਰ ਵਰਕਰਸ, ਉਹ ਸਾਰੇ ਲੋਕ ਜਿਹੜੇ ਕਿ ਹੈਪੇਟਾਈਟਸ ਬੀ ਤੋਂ ਗ੍ਰਸਤ ਇਨਸਾਨ ਦੀ ਦੇਖਭਾਲ ਕਰਦੇ ਹਨ, ਇਨਸਾਨੀ ਖੂਨ ਦੇ ਸੰਪਰਕ ਦੇ ਵਿੱਚ ਆਉਣ ਵਾਲਾ ਹਰ ਇਨਸਾਨ, ਐਚ ਆਈ ਵੀ ਤੋਂ ਗ੍ਰਸਤ ਇਨਸਾਨ, ਲਿਵਰ ਡਿਜ਼ੀਜ਼ ਤੋਂ ਗ੍ਰਸਤ ਇਨਸਾਨ, ਕ੍ਰੋਨਿਕ ਲਿਵਰ ਡਿਜ਼ੀਜ਼ ਤੋਂ ਗ੍ਰਸਤ ਇਨਸਾਨ, ਕਿਡਨੀ ਡਿਜ਼ੀਜ਼ ਤੋਂ ਗ੍ਰਸਤ ਇਨਸਾਨ ਅਤੇ ਉਹ ਸਾਰੇ ਇਨਸਾਨ ਜਿਹੜੇ ਕਿ ਹੈਪੇਟਾਈਟਸ ਬੀ ਤੋਂ ਗ੍ਰਸਤ ਖੇਤਰ ਦੇ ਵਿੱਚ ਯਾਤਰਾ ਕਰਨਾ ਚਾਹੁੰਦੇ ਹਨ। ਇਹਨਾਂ ਸਾਰਿਆਂ ਲਈ ਹੈਪੇਟਾਈਟਸ ਬੀ ਵੈਕਸੀਨ ਲੈਣੀ ਅਤੀ ਜ਼ਰੂਰੀ ਹੁੰਦੀ ਹੈ। Safety measures that help to prevent hepatitis B virus infection. ਕਦੇ ਵੀ ਸੂਈਆਂ ਦੀ ਦੁਬਾਰਾ ਤੋਂ ਵਰਤੋਂ ਨਾ ਕੀਤੀ ਜਾਵੇ। ਖੂਨ ਨਾਲ ਲਿਬੜੀਆਂ ਹੋਈਆਂ ਸੂਈਆਂ ਜਾਂ ਹੋਰ ਪਦਾਰਥਾਂ ਨੂੰ ਤੁਰੰਤ ਹੀ ਬਾਇਓਮੈਡੀਕਲ ਵੇਸਟ ਦੇ ਵਿੱਚ ਡਿਸਕਾਰਡ ਕਰ ਦਿੱਤਾ ਜਾਵੇ। ਸਰੀਰ ਤੇ ਟੈਟੂ ਵਗੈਰਾ ਛਪਵਾਉਣ ਤੋਂ ਪਹਿਲਾਂ ਇਸ ਚੀਜ਼ ਦੀ ਜਾਂਚ ਕਰ ਲਈ ਜਾਵੇ ਕਿ ਹਰ ਵਾਰੀ ਟੈਟੂ ਛਾਪਣ ਤੋਂ ਪਹਿਲਾਂ ਨਵੀਂ ਸੂਈ ਦੀ ਵਰਤੋਂ ਕੀਤੀ ਜਾਵੇ।
ਜੇਕਰ ਕਿਸੇ ਵੀ ਹੈਪੇਟਾਈਟਸ ਬੀ ਤੋਂ ਗ੍ਰਸਤ ਖੇਤਰ ਦੇ ਵਿੱਚ ਯਾਤਰਾ ਕਰਨ ਬਾਰੇ ਸੋਚ ਰਹੇ ਹੋ, ਤਾਂ ਸਭ ਤੋਂ ਪਹਿਲਾਂ ਹੈਪੇਟਾਈਟਸ ਬੀ ਵੈਕਸੀਨ ਜ਼ਰੂਰ ਲਈ ਜਾਵੇ। Diagnosis: blood test, ultrasound, liver biopsy. ਕਿਹਨਾਂ ਕਿਹਨਾਂ ਕੰਡੀਸ਼ਨਸ ਦੇ ਵਿੱਚ ਹੈਪੇਟਾਈਟਸ ਬੀ ਦੀ ਜਾਂਚ ਅਤੀ ਜ਼ਰੂਰੀ ਹੁੰਦੀ ਹੈ? ਗਰਭਵਤੀ ਔਰਤਾਂ, ਕਿਸੇ ਹੈਪੇਟਾਈਟਸ ਬੀ ਤੋਂ ਗ੍ਰਸਤ ਇਨਸਾਨ ਦੀ ਦੇਖਭਾਲ ਕਰਨ ਵਾਲਾ ਇਨਸਾਨ, ਹੈਪੇਟਾਈਟਸ ਬੀ ਜਾਂ ਐਚ I ਵੀ ਦੀ ਬਿਮਾਰੀ ਤੋਂ ਗ੍ਰਸਤ ਇਨਸਾਨ, ਲਿਵਰ ਐਂਜ਼ਾਈਮ ਦਾ ਟੈਸਟ ਕਰਵਾਉਣ ਦੇ ਦੌਰਾਨ ਇਰਰੈਗੂਲਰ ਰੀਡਿੰਗਸ ਆਉਣ ਤੇ, ਡਾਇਲਿਸਿਸ ਕਰਵਾਉਣ ਵਾਲਾ ਹਰ ਇਨਸਾਨ, ਇਮਿਊਨ ਸਿਸਟਮ ਨੂੰ ਸਪਰੈਸ ਕਰਨ ਵਾਲੀਆਂ ਦਵਾਈਆਂ ਦੀ ਵਰਤੋਂ ਕਰਨ ਵਾਲਾ ਹਰ ਇਨਸਾਨ, ਅਜਿਹੇ ਦੇਸ਼ ਵਿੱਚ ਜਨਮਿਆ ਹਰ ਇਨਸਾਨ ਜਿੱਥੇ ਕਿ ਹੈਪੇਟਾਈਟਸ ਬੀ ਦੀ ਬਿਮਾਰੀ ਬਹੁਤ ਜ਼ਿਆਦਾ ਕਾਮਨ ਹੈ। ਇਹਨਾਂ ਸਾਰੀਆਂ ਕੰਡੀਸ਼ਨਸ ਦੇ ਵਿੱਚ ਹਰ ਇੱਕ ਇਨਸਾਨ ਦੀ ਹੈਪੇਟਾਈਟਸ ਬੀ ਦੀ ਸਕਰੀਨਿੰਗ ਕਰਨੀ ਬਹੁਤ ਜ਼ਿਆਦਾ ਜ਼ਰੂਰੀ ਹੁੰਦੀ ਹੈ। ਟਰੀਟਮੈਂਟ: ਸੁਪਾਚਯ ਭੋਜਨ, complete bed rest, proper nutritious diet, avoid spicy food, lifestyle modifications and home remedies. ਨਿੱਜੀ ਦੇਖਭਾਲ ਵਾਲੀਆਂ ਚੀਜ਼ਾਂ ਸਾਂਝੀਆਂ ਨਾ ਕੀਤੀਆਂ ਜਾਣ। ਸੂਈਆਂ ਅਤੇ ਸਰਿੰਜਾਂ ਦੀ ਮੁੜ ਵਰਤੋਂ ਨਾ ਕੀਤੀ ਜਾਵੇ। ਰੇਜ਼ਰ ਬਲੇਡ ਜਾਂ ਟੁੱਥਬਰੱਸ਼ ਨੂੰ ਕਦੇ ਵੀ ਕਿਸੇ ਨਾਲ ਸਾਂਝਾ ਨਾ ਕੀਤਾ ਜਾਵੇ, ਕਿਉਂਕਿ ਇਹਨਾਂ ਦੇ ਵਿੱਚ ਇਨਫੈਕਟਡ ਬਲੱਡ ਹੋਣ ਦੇ ਚਾਂਸਸ ਬਹੁਤ ਜ਼ਿਆਦਾ ਹਾਈ ਹੁੰਦੇ ਹਨ। ਹੈਪੇਟਾਈਟਸ ਬੀ ਬਾਰੇ ਡਿਟੇਲ ਦੇ ਵਿੱਚ ਜਾਣਕਾਰੀ ਲਈ ਜਾਵੇ। ਦੋਸਤਾਂ ਅਤੇ ਪਰਿਵਾਰ ਨਾਲ ਹਮੇਸ਼ਾ ਹੀ ਸਾਂਝ ਬਣਾ ਕੇ ਰੱਖੀ ਜਾਵੇ। ਇੱਕ ਹੈਪੇਟਾਈਟਸ ਬੀ ਤੋਂ ਗ੍ਰਸਤ ਇਨਸਾਨ ਕਦੇ ਵੀ ਉਸ ਸਮੇਂ ਤੱਕ ਹੈਪੇਟਾਈਟਸ ਬੀ ਨੂੰ ਨਹੀਂ ਫੈਲਾ ਸਕਦਾ ਜਦ ਤੱਕ ਕਿ ਇਨਫੈਕਟਡ ਬਲੱਡ ਜਾਂ ਇਨਫੈਕਟਡ ਬਾਡੀ ਫਲੂਇਡ ਕਿਸੇ ਹੈਲਦੀ ਇਨਸਾਨ ਦੇ ਸਰੀਰ ਦੇ ਅੰਦਰ ਐਂਟਰ ਨਾ ਹੋ ਜਾਵੇ। ਆਪਣੀ ਸਿਹਤ ਦਾ ਪ੍ਰੋਪਰ ਧਿਆਨ ਰੱਖਿਆ ਜਾਵੇ। ਫਲ ਅਤੇ ਸਬਜ਼ੀਆਂ ਦੀ ਵਰਤੋਂ ਲਗਾਤਾਰ ਕੀਤੀ ਜਾਵੇ। ਰੈਗੂਲਰ ਐਕਸਰਸਾਈਜ਼, ਦਿਨ ਦੇ ਵਿੱਚ ਘੱਟੋ ਘੱਟ ਅੱਠ ਘੰਟੇ ਦੀ ਨੀਂਦ ਜ਼ਰੂਰ ਲਈ ਜਾਵੇ। ਸ਼ਰਾਬ ਦੀ ਵਰਤੋਂ ਨਾ ਕੀਤੀ ਜਾਵੇ। ਜਿਗਰ ਲਈ ਫਾਇਦੇਮੰਦ ਖੁਰਾਕ, ਉਹ ਸਾਰੇ ਖਾਣੇ ਜੋ ਕਿ ਮਿਨਰਲਸ, ਮਲਟੀਵਿਟਾਮਿਨਸ ਤੋਂ ਭਰਪੂਰ ਹੋਣ, ਹਰੀਆਂ ਪੱਤੇਦਾਰ ਸਬਜ਼ੀਆਂ, ਫਰੂਟਸ, ਲਸਣ, ਅਦਰਕ, ਪ੍ਰੋਸੈਸਡ ਫੂਡ, ਐਲਕੋਹਲ ਅਤੇ ਸ਼ੂਗਰੀ ਖਾਣੇ ਨੂੰ ਖਾਣ ਤੋਂ ਪਰਹੇਜ਼ ਕੀਤਾ ਜਾਵੇ। ਸਟਰੋਂਗੈਸਟ ਨੈਚੁਰਲ ਐਂਟੀਵਾਇਰਲ ਹਨ ਲਸਣ, ਅਦਰਕ ਅਤੇ ਹਲਦੀ। ਆਯੁਰਵੈਦਿਕ ਟਰੀਟਮੈਂਟ: ਕੁਟਕੀ, ਗਿਲੋਏ, ਵਿਸਾਖਾ, ਕਾਕਮਾਚੀ, ਤ੍ਰਿਫਲਾ, ਇਹਨਾਂ ਆਯੁਰਵੈਦਿਕ ਹਰਬਸ ਦੀ ਵਰਤੋਂ ਹੈਪੇਟਾਈਟਸ ਬੀ ਤੋਂ ਗ੍ਰਸਤ ਇਨਸਾਨ ਦੇ ਟਰੀਟਮੈਂਟ ਦੇ ਵਿੱਚ ਕੀਤੀ ਜਾਂਦੀ ਹੈ। ਇੰਨਾ ਕੁ ਕਹਿੰਦਾ ਹੋਇਆ ਆਪ ਸਭ ਦਾ ਬਹੁਤ ਬਹੁਤ ਧੰਨਵਾਦ। ਸਤਿ ਸ਼੍ਰੀ ਅਕਾਲ।